ਦੋਸਤੋ, ਬਹੁਤ ਮਾੜੀ ਖਬਰ ਲਾਈਵ ਦੱਸ ਰਹੀ ਹੈ, ਆਦਰਸ਼ ਨਗਰ ਦੇ ਕੋਈ ਸਵੀਟ ਦੇ ਉੱਤੇ ਅੱਗ ਲੱਗ ਗਈ ਸਵੇਰੇ ਸੱਤ ਵਜੇ। ਕਾਰਨ ਨਹੀਂ ਪਤਾ ਚੱਲਿਆ ਕੀ ਕਾਰਨ ਬਣਿਆ, ਕੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸ਼ਰਮਾ ਜੀ, ਕੀ ਗੱਲਬਾਤ ਕੀ ਹੋਈ ਆ?
ਸਵੇਰੇ ਛੇ ਵਜੇ ਸ਼ਾਰਟ ਸਰਕਟ ਹੋਇਆ। ਇੱਥੋਂ ਦੁੱਧ ਵਾਲੇ ਜਿਹੜੇ ਇਹਨਾਂ ਦੁੱਧ ਸਪਲਾਈ ਕਰਦੇ ਆ, ਉਹ ਰੁਕੇ ਨੇ।
ਹੂੰ ਹੂੰ ਇੱਧਰ ਨੂੰ ਆਇਓ ਮੜਾ।
ਇਹਨਾਂ ਜਿਹੜਾ ਸ਼ਟਰ ਹੈਗਾ, ਉਹ ਜਾਲੀਆਂ ਵਾਲਾ ਹੈ। ਧੂੰਆਂ ਬਾਹਰ ਆ ਰਿਹਾ ਸੀਗਾ ਤੇ ਧੂੰਆਂ ਬਾਹਰ ਆਉਣ ਨਾਲ ਤੇ ਉਹਨੇ ਫੋਨ ਕੀਤਾ ਇਹਨਾਂ ਨੂੰ ਵੀ ਤੁਹਾਡੇ ਇੱਥੇ ਅੱਗ ਥੋੜੀ ਜਿਹੀ ਲੱਗਦਾ, ਅੰਦਰ ਹਲਕਾ ਹਲਕਾ ਧੂੰਆਂ ਆ ਰਿਹਾ।
ਅੱਛਾ ਜੀ। ਹੂੰ ਹੂੰ
ਇਹ ਘਰੋਂ ਨਿਕਲੇ ਆ, ਘਰੋਂ ਨਿਕਲਦਿਆਂ ਹੀ ਇਹਨਾਂ ਨੇ ਫੋਨ ਕਰਦੇ ਆਏ ਫਾਇਰ ਬ੍ਰਿਗੇਡ ਨੂੰ, ਫੋਨ ਚੱਕੇ ਨਹੀਂ ਕਿਸੇ ਨੇ।
ਹੂੰ
ਇੱਥੇ ਆਏ, ਇਹਨਾਂ ਨੇ ਸ਼ਟਰ ਚੱਕਿਆ, ਥੋੜੀ ਥੋੜੀ ਅੱਗ ਸੀਗੀ ਤੇ ਕੋਸ਼ਿਸ਼ ਕੀਤਾ ਵੀ ਇਹ ਹੋਵੇ।
ਹੂੰ
ਫਿਰ ਇਹ ਲਗਾਤਾਰ ਫੋਨ ਕਰਦੇ ਰਹੇ।
ਹੂੰ
ਇੱਥੇ ਹੋਰ ਲੋਕ ਸੀ, ਉਹਨਾਂ ਨੇ ਵੀ ਫੋਨ ਕੀਤੇ ਫਾਇਰ ਬ੍ਰਿਗੇਡ ਨੂੰ।
ਹੂੰ
ਫਾਇਰ ਬ੍ਰਿਗੇਡ ਨੇ ਵੀਹ ਮਿੰਟ ਫੋਨ ਨਹੀਂ ਚੱਕਿਆ। ਫਿਰ ਇਹ ਫਾਇਰ ਸਟੇਸ਼ਨ ਗਏ ਆ, ਫਾਇਰ ਸਟੇਸ਼ਨ ਜਾ ਕੇ ਉਹਨਾਂ ਨੂੰ ਉਠਾਇਆ, ਉਠਾ ਕੇ ਉਹਨਾਂ ਨੂੰ ਲੈ ਕੇ।
ਹੂੰ ਕੀ ਦੇ ਤੇ ਇਹਨਾਂ ਦੇ ਇੰਨੇ ਹਾਲਾਤ ਮਾੜੇ ਹੋ ਚੁੱਕੇ ਆ।
ਸਰ, ਬੜੀ ਸ਼ਰਮਨਾਕ ਗੱਲ ਹੈ।
ਹੂੰ
ਫਾਇਰ ਬ੍ਰਿਗੇਡ ਇੱਕ ਚੌਵੀ ਘੰਟੇ ਐਮਰਜੈਂਸੀ ਸਰਵਿਸ ਹੈ।
ਹੂੰ
ਅਗਰ ਉਹੀ ਤੁਹਾਡੀ ਕੋਲੈਪਸ ਹੈ ਤੇ ਫਿਰ ਆਪਾਂ ਖੜੇ ਕਿੱਥੇ ਆ?
ਸ਼ਰਮਾ ਜੀ, ਸਵਾਲ ਟੋਕਣ ਗਈ ਦਾ। ਦੇਖੋ, ਇੰਨੀ ਵੱਡੀ ਸ਼ੋਪ ਬਣਾਈ, ਨਵੀਂ ਸ਼ੋਪ ਬਣੀ, ਕੋਈ ਜ਼ਿਆਦਾ ਦੇਰ ਵੀ ਨਹੀਂ ਹੋਈ, ਲੱਖਾਂ ਰੁਪਏ ਦਾ ਅਗਲੇ ਦਾ ਨੁਕਸਾਨ ਹੋ ਗਿਆ, ਹਜ਼ਾਰਾਂ ਰੁਪਏ ਦਾ।
ਮੈਂ ਕਹਿੰਦਾ ਜੀ, ਇਹ ਜਿਹੜਾ ਨੁਕਸਾਨ ਸੀਗਾ ਨਾ, ਜਿਹੜਾ ਵੀਹ ਪੱਚੀ ਪਰਸੈਂਟ ਹੋਣਾ ਸੀ, ਸੌ ਪਰਸੈਂਟ ਹੋ ਗਿਆ, ਸਿਰਫ ਇੱਕ ਲਾਪਰਵਾਹੀ ਦੇ ਨਾਲ।
ਹੂੰ ਹੂੰ
ਜਿਹੜੀ ਜਿਹੜੀ ਫਾਇਰ ਬ੍ਰਿਗੇਡ ਦੀ ਲਾਪਰਵਾਹੀ ਹੈ, ਜਿਹੜੇ ਲੋਕ ਸੁੱਤੇ ਸੀਗੇ।
ਹੂੰ ਹੂੰ
ਫਾਇਰ ਬ੍ਰਿਗੇਡ ਦਾ ਸਿਸਟਮ ਕੀ ਹੈਗਾ? ਉਹ ਫੋਰ ਜਿਹੜੀਆਂ ਚਾਰ ਸ਼ਿਫਟਾਂ ਚੱਲਦੀਆਂ ਉੱਥੇ, ਛੇ ਛੇ ਘੰਟੇ ਦੀਆਂ ਚਾਰ ਸ਼ਿਫਟਾਂ ਚੱਲਦੀਆਂ ਔਰ ਹਰ ਟਾਈਮ ਤੇ ਇੱਕ ਟੀਮ ਜਿਹੜੀ ਡਿਊਟੀ ਤੇ ਰਹਿੰਦੀ ਹੈ, ਲੇਕਿਨ ਉਹ ਲੋਕ ਸੁੱਤੇ ਹੋਏ ਸੀਗੇ।
ਹੂੰ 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 ਦੇਖੋ, ਟਾਈਮ ਵੀ ਨਹੀਂ ਕੁਝ ਕੀਤਾ ਤੁਸੀਂ, ਸੱਤ ਵਜੇ ਦਾ ਟਾਈਮ ਸੀ, ਸਵੇਰੇ ਛੇ ਸੱਤ ਵਜੇ।
ਸਵੇਰੇ ਛੇ, ਸਾਢੇ ਛੇ, ਪੌਣੇ ਸੱਤ ਦਾ ਟਾਈਮ ਸੀਗਾ।
ਹੂੰ ਕਿਤੇ ਵਰਕਰ ਅੰਦਰ ਹੀ ਦਿੰਦੇ ਸੀ ਕਿ ਲੜਕੇ ਕਿਤੇ ਵਰਕਰ ਨਹੀਂ?
ਨਹੀਂ, ਵਰਕਰ ਨਹੀਂ ਸੀ ਹੈਗੇ, ਵਰਕਰ ਨਹੀਂ ਸੀ ਹੈਗੇ।
ਹੂੰ
ਸੋ ਬੜਾ ਵੱਡਾ ਇਹਨਾਂ ਨੁਕਸਾਨ ਹੋ ਗਿਆ, ਲਗਭਗ ਸਾਰਾ ਹੀ ਖਤਮ ਹੋ ਗਿਆ।
ਹੂੰ
ਸੋ ਮੇਰਾ ਮੈਂ ਵੀ ਅਸੀਂ ਵੀ ਇਹ ਗੱਲ,
ਇਹ ਇਹ ਤੇ ਚਿੜੀ ਹੱਥ ਵੀ ਸੁਨੇਹਾ ਪ- ਪਹੁੰਚ ਜਾਵੇ ਨਾ, ਤੇ ਚਿੜੀ ਹੱਥ ਸੁਨੇਹਾ ਪਹੁੰਚੇ ਤਾਂ ਵੀ ਫਾਇਰ ਬ੍ਰਿਗੇਡ ਨੂੰ ਆਉਣਾ ਪੈਂਦਾ।
ਸ਼ਰਮਾ ਜੀ, ਫੇਰ ਵੀ ਕਿੰਨਾ ਕੁ ਨੁਕਸਾਨ ਹੋ ਗਿਆ ਆਈਡੀਆ?
ਇਹ ਤੇ ਫਿਰ ਬੰਦੇ ਗਏ ਸੀਗੇ।
ਨੁਕਸਾਨ ਤਾਂ ਵੀਹ ਪੱਚੀ ਲੱਖ ਦਾ ਹੋ ਗਿਆ। ਦੇਖੋ, ਨਵੀਂ ਸਾਰੀ ਇਹਨਾਂ ਦੇ ਸਿਲੰਡਰ ਪੱਤੀਆਂ, ਹਾਂ, ਨਵੀਂ ਬਣਾਈ ਸੀ ਇਹਨਾਂ ਨੇ, ਸਾਰਾ ਕੁਝ ਇਹਨਾਂ ਦਾ ਖਤਮ ਹੋ ਗਿਆ।
ਹੂੰ ਇਹ ਸਾਲ ਡੇਢ ਸਾਲ ਹੋਇਆ ਜੀ ਬਣਾਈ ਨੂੰ ਇਹਨਾਂ ਨੇ। ਹੂੰ ਹੂੰ
ਜਦੋਂ ਕੋਈ ਚੀਜ਼ ਨੂੰ ਨਵਾਂ ਡਿਵੈਲਪ ਕਰਦੇ, ਪੱਥਰ ਟੈਲਾਂ ਤੱਕ ਸਾਰੇ ਹੋ ਗਏ, ਲੈਂਟਰ ਤੱਕ ਡਿੱਬ ਗਿਆ ਵਾ।
ਹੂੰ
ਲਟਾ ਐਡੀਆਂ ਐਦਾਂ ਅੱਗ ਲੱਗੀ ਸੀ ਜਿਵੇਂ ਕੋਈ ਪਤਾ ਨਹੀਂ ਬਹੁਤ ਵੱਡੀ ਭੱਠੀ ਚੱਲ ਰਹੀ ਹੈ। ਲਟਾ ਤੁਹਾਨੂੰ ਵੀਡੀਓ ਦਿਖਾਵਾਂਗੇ, ਬਹੁਤ ਬੁਰਾ ਹਾਲ ਸੀਗਾ।
ਹੂੰ ਹੂੰ
ਸੋ ਮੇਰਾ ਮੰਨਣਾ ਹੈ ਕਿ ਜਿਹੜੇ ਲੋਕ ਉਸ ਟਾਈਮ ਕੁਤਾਹੀ ਦੇ ਵਿੱਚ ਸੀਗੇ, ਉਹ ਉਹਨਾਂ ਲੋਕਾਂ ਨੂੰ, ਉਹ ਜਿਹੜੇ ਸਰਵਿਸ 'ਚ ਲੋਕ ਸੀ, ਉਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ, ਨਹੀਂ ਤੇ ਅੱਗੋਂ ਲੋਕਾਂ ਨੂੰ ਹੋਰ ਵੀ ਨੁਕਸਾਨ ਹੋਏਗਾ।
ਹੂੰ ਹੂੰ ਕਿਤੇ ਹੁਣ ਦਾ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਤੇ ਮਾਲਕਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਲਾ ਭਾਜੀ, ਕੀ ਪਤਾ ਨਹੀਂ ਚੱਲਿਆ ਕੀ ਮਤਲਬ ਨੁਕਸਾਨ ਹੋਇਆ ਕਿੱਦਾਂ, ਕੀ ਅੱਗ ਲੱਗੀ ਕਿੱਦਾਂ?
सर, सुबह साढ़े छः सात बजे की बात है ये, दिन के सारे हुआ था।
ਹੂੰ
आग ज़्यादा थी नहीं, बट ड्यू टू जो हमारे हमें जब सुबह कॉलिंग वगैरह जब कर रहे थे तो फायर ब्रिगेड की तरफ से कोई नहीं था।
ਹੂੰ ਹੂੰ
यहाँ से हमारा बंदा गया, उनको उठा कर उनको लेकर आया।
हम्म मतलब नंबर कॉलिंग कोई नहीं चल रही थी फोन नंबर की?
सर, कुछ भी नहीं हो रहा था।
देखो ना, आपने आई शॉप भी ਨਵੀਂ बनाई, कोई ज़्यादा देर भी नहीं हुई आपको।
जीरो जीरो। ज़्यादा देर नहीं हुई है इसको, तीन चार साल ही हुए हैं।
हम्म हम्म
बड़े अच्छे वेल मेंटेन शॉप थी, सारा सिस्टम सही था।
हम्म
ज़्यादा शॉप ज़्यादा इतनी आग नहीं थी।
हम्म
सुबह जब फायर ब्रिगेड को हम अप्रोच कर रहे थे तब ये इतना नहीं था सर।
मतलब कहने इसका मतलब पहले फायर ब्रिगेड आ जाती, नुकसान ना होता इतना।
नुकसान ना होता बिल्कुल, क्योंकि यहाँ पर दोधी जो थे यहाँ पे, उन्होंने देख के फिर फ़ोन किया।
हम्म
अभी काफ़ी सामान आप देखिए हमने निकाला है। It means कि हमारे पास टाइम था।
hmm हम्म
अगर जितना नुकसान अभी आप देख रहे हो उस अकॉर्डिंगली ये सामान नहीं रखना था।
हम्म हम्म
फिर सिलेंडर भी यहाँ पे था, वो भी बाहर निकाला, ये सारा सामान निकाला है।
हम्म हम्म
तो जब क्या होता है, एक पॉइंट पे आके जब आग बढ़ जाती है तो फिर हमारे लिए भी मुश्किल हो जाता है ना कि किसी चीज़ को वो करना।
हम्म हम्म
तो ये दिक्कत हुई है।
हम्म
अब आपके सामने देखिए इतना सामान पड़ा हुआ है, ठीक है, ये सामान निकला है।
हम्म
अगर आप इस तरफ देखो नुकसान, नुकसान देखो, क्या ये सामान निकल सकता था?
हम्म हम्म वही ना, टाइम से फायर ब्रिगेड पहुंची, इतना नुकसान ना होता।
या आधा शटर निकल सकता था? टाइम से अगर सारी चीज़ें होती तो ठीक है।
हम्म
अब इसको भी ठीक करवाया हम तो।
कि कौन सी जगह शॉप सर है?
हाँ सर, ये आदर्श नगर की न्यू लक्ष्मी स्वीट शॉप है।
शॉप कौन सी जगह, दर्शन नगर? हम्म
ये कम से कम मैं मेरे को थर्टी इयर्स हो गए हैं, ये तो सबसे पुरानी शॉप है।
हम्म
तो यहाँ पे हुआ नुकसान।
ਸਾਰੇ ਕੌਂਸਲ ਸਾਹਿਬ ਵੀ ਪਹੁੰਚੇ ਤੇ ਗੱਲਬਾਤ। ਕੌਂਸਲ ਸਾਹਿਬ ਕੀ ਦੇਖਦੇ? ਦੇਖੋ, ਉਹਨਾਂ ਦਾ ਕਹਿਣਾ ਦਾ ਫਾਇਰ ਗੇਟ ਦੀ ਗਲਤੀ ਨਾਲ ਸਾਰਾ ਕੁਝ ਹੋਇਆ ਨਾ, ਜੋ ਕਹਿੰਦੇ ਪਏ।
ਪਰ ਮੈਨੂੰ ਤਾਂ ਹਾਲੇ ਜਸਟ ਹਾਲੇ ਮੈਨੂੰ ਪਤਾ ਲੱਗਾ, ਹਾਲੇ ਜਸਟ ਆਇਆ ਹੀ ਆ। ਮੈਨੂੰ ਮੈਂ ਦੇਖਦਾ ਪੁੱਛ ਕੇ ਕੀ ਗੱਲ ਆ, ਕੀ ਬਾਤ ਹੋਈ।
ਹੂੰ ਹੂੰ ਦੇਖੋ, ਜ਼ਿਆਦਾ ਲੱਖਾਂ ਰੁਪਏ ਨੁਕਸਾਨ ਹੋ ਗਿਆ ਨਾ।
ਅਹ ਪਰ ਜੋ ਵੀ ਹੋਇਆ ਪਰ ਜੋ ਵੀ ਹੋਇਆ, ਸਾਡਾ ਸਭ ਤੋਂ ਪੁਰਾਣੀ ਇਸ ਇਲਾਕੇ ਦੀ ਵਧੀਆ
ਗੁਰੂ ਘਰ ਦੇ ਵੀ ਪ੍ਰੇਮੀ ਆ।
ਹੂੰ ਹੂੰ ਹੂੰ
ਰਹਿੰਦੀ ਸੀ। ਅਸੀਂ ਉਸ ਕਰਕੇ ਹੀ ਸਾਰੇ ਅਸੀਂ ਆਏ ਆ। ਗੁਰਦੁਆਰਾ ਸਾਹਿਬ ਦੀ ਸਾਰੀ ਕਮੇਟੀ ਆਈ ਆ ਨਾਲ ਲੈ ਕੇ। ਪਰ ਜੋ ਹੋਇਆ ਬਹੁਤ ਮਾੜਾ ਹੋ- ਹੋਇਆ
ਸਵਾ ਛੇ ਵਜੇ ਦੁੱਧ ਫੋਨ ਗਿਆ,
ਹੂੰ
ਵਾ। ਅਸੀਂ
ਸਾਢੇ ਛੇ ਵਜੇ ਆ ਗਿਆ।
ਕੀ ਦੇ ਤੇ ਗਲਤੀ ਕਿਹੜੀ ਮੰਨੀ ਜਾਂਦੀ ਵੇ?
ਪਰ ਹਾਲੇ ਤਾਂ ਸਾਨੂੰ ਕੁਝ ਪਤਾ ਨਹੀਂ, ਮੈਨੂੰ ਹਾਲੇ ਕੁਝ ਨਹੀਂ ਪਤਾ।
ਫਾਇਰ ਬ੍ਰਿਗੇਡ ਨੂੰ ਦੁੱਧ
ਹੂੰ
ਹੁਣੇ ਮੈਂ ਗੱਲ ਕਰਦਾ ਉਹਨਾਂ ਨਾਲ ਤੇ ਮੈਂ ਦੇਖਦਾ ਕਿ
ਫਾਇਰ ਬ੍ਰਿਗੇਡ ਆਈ ਨਹੀਂ,
ਹੂੰ
ਕੀ ਗੱਲਬਾਤ ਆ, ਕੀ ਹੋਇਆ, ਕੀ ਨਹੀਂ ਹੋਇਆ।
ਸ਼ਟਰ ਜਦੋਂ ਤੱਕ ਚੱਕਿਆ ਅੱਗ ਮੱਚ ਗਈ। ਇਹਨੇ ਫੋਨ ਕੀਤਾ ਫਿਰ ਫਾਇਰ ਬ੍ਰਿਗੇਡ ਨੂੰ, ਆਈ ਉਹ ਨਹੀਂ ਆਈ। ਤੇ ਜਾ ਕੇ ਫਾਇਰ ਬ੍ਰਿਗੇਡ ਨੂੰ ਜਾ ਕੇ ਉਠਾਇਆ, ਭਾਈ ਉੱਠੋ, ਸੁੱਤੇ ਪਏ ਸੀਗੇ।
ਮਤਲਬ ਕੋਲ ਵੀ ਨਹੀਂ ਚੱਕੀ ਪਈ ਉਹਨਾਂ ਨੇ?
ਫੋਨ ਵੀ ਨਹੀਂ ਚੱਕੀ, ਉੱਠੇ ਵੀ ਨਹੀਂ ਫਾਇਰ ਬ੍ਰਿਗੇਡ ਵਾਲੇ।
ਅੱਛਾ, ਉੱਠੇ ਵੀ ਨਹੀਂ, ਕੋਲ ਵੀ ਨਹੀਂ ਚੱਕੀ।
ਅੱਗੋਂ ਕੀ ਕਹਿੰਦੇ? ਕਹਿੰਦੇ ਮੈਨੂੰ ਉੱਤੋਂ ਦੀ ਫੋਨ ਆਊਗਾ ਤੇ ਮੈਂ ਜਾਣਾ ਸੀ।
ਵੈਰੀ ਅੱਛਾ, ਕੱਲ ਨੂੰ ਹੋਰ ਵੱਡਾ ਹਾਦਸਾ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ? ਦੇਖੋ, ਲੱਖਾਂ ਦਾ ਨੁਕਸਾਨ ਹੋ ਗਿਆ।
ਉਹਨਾਂ ਨੂੰ ਕੁਛ ਕਿਹਾ ਸੀ ਲక్ష్ਮੀ ਦਾ ਮੁੰਡਾ।
ਜਦੋਂ ਲੱਖਾਂ ਰੁਪਏ ਨੁਕਸਾਨ ਹੋ ਗਿਆ ਅਗਲੇ ਦਿਨ।
ਲੱਖਾਂ ਦਾ ਨੁਕਸਾਨ ਭਾਜੀ, ਜੇ ਕੋਈ ਜਾਨੀ ਨੁਕਸਾਨ ਹੋ ਜਾਂਦਾ ਕੌਣ ਜ਼ਿੰਮੇਵਾਰ ਸੀਗਾ?
ਹੂੰ
ਫਾਇਰ ਬ੍ਰਿਗੇਡ ਵਾਲਿਆਂ ਦਾ ਚਾਹੀਦਾ ਸੀਗਾ ਕਿ ਚੌਵੀ ਘੰਟੇ ਸਰਵਿਸ ਹੁੰਦੀ ਆ।
ਹੂੰ
ਫਾਇਰ ਬ੍ਰਿਗੇਡ ਨੂੰ ਛੇ ਵਜੇ ਤੋਂ ਪਹਿਲੇ ਦਾ ਫੋਨ ਚੱਲ ਗਿਆ ਸੀ।
ਅੱਛਾ ਜੀ।
ਫਾਇਰ ਬ੍ਰਿਗੇਡ ਆਈ ਹੈ ਸੱਤ ਵੱਜ ਕੇ ਕਿੰਨੇ ਮਿੰਟ ਤੇ ਜਾ ਕੇ।
ਹੂੰ
ਸਪੈਸ਼ਲ ਬੰਦਾ ਸਾਡਾ ਗਿਆ ਉਠਾਣ ਕਿ ਭਾਜੀ ਆਓ, ਕਹਿੰਦਾ ਮੈਨੂੰ ਉੱਤੋਂ ਦੀ ਫੋਨ ਹੀ ਨਹੀਂ ਆਇਆ ਭਾਜੀ, ਮੈਂ ਕਿਉਂ ਜਾਵਾਂ?
ਹੂੰ ਅੱਛਾ, ਇੰਨੀ ਗੱਲ ਕਹੀ ਹੈ।
ਇੰਨੀ ਗੱਲ ਕਹਿੰਦਾ ਫਾਇਰ ਬ੍ਰਿਗੇਡ ਵਾਲਾ।
ਹੂੰ ਦੇਖੋ ਨਾ, ਐਸੀ ਏਰੀਆ
ਨਾਮ ਪਤਾ ਉਹਦਾ ਕਿਹਦਾ?
ਜਿਸ ਵੀ ਬੰਦੇ ਨੇ, ਜਿੱਦਾਂ ਮੇਰੇ ਵੀਰ ਕਹਿ ਰਿਹਾ, ਜਿਹੜੇ ਕਹਿੰਦੇ ਅਸੀਂ ਉੱਥੇ ਪੂਰੀ ਕਾਰਵਾਈ ਕਰਾਂਗੇ ਉਸ ਵੇਲੇ ਮੇਅਰ ਸਾਹਿਬ ਜਾ ਕੇ ਉਸ ਵੇਲੇ।
ਠੀਕ। ਨਹੀਂ ਨਹੀਂ, ਉਹ ਅ, ਬਿਲਕੁਲ ਸਹੀ ਗੱਲ ਹੈ, ਉਹਨੂੰ ਸਸਪੈਂਡ ਕਰਨਾ ਪਏਗਾ।
ਹਾਂ, ਉਸ ਵੇਲੇ ਪੂਰੀ ਕਾਰਵਾਈ ਕਰਾਂਗੇ। ਹਾਂ
ਜੇ ਉਹ ਜਿਹੜੇ ਮੌਕੇ ਦੇ ਲੋਕ, ਉਹਨਾਂ ਜਿਹੜੇ ਟੀਮ ਜਿਹੜੀ ਡਿਊਟੀ ਤੇ ਸੀਗੀ, ਅਗਰ ਉਹ ਸਸਪੈਂਡ ਨਾ ਨਾ ਹੋਈ ਤੇ ਸਮਝੋ ਅਸੀਂ ਅਗਲਾ ਅਗਲਾ ਨਿਯੋਤਾ ਦੇ ਰਹੇ ਹਾਂ, ਅਗਲੇ ਵੀ ਤੁਸੀਂ ਜਿੱਥੇ
ਹਾਂ ਹਾਂ।
ਹੂੰ
ਅੱਗ ਲੱਗੀ ਹੋਏਗੀ ਤੁਸੀਂ ਨਾ ਜਾਈਓ, ਸੁੱਤੇ ਰਹੀਓ, ਕਿਉਂਕਿ ਇਹ ਚੌਵੀ ਇਹ ਤਾਂ ਐਮਰਜੈਂਸੀ ਸਰਵਿਸ ਹੈ।
ਹੂੰ ਹੂੰ ਦੇਖੋ ਨਾ, ਨਾਲ ਤਾਂ ਐਸੀ ਏਰੀਆ ਕੋਠੀ ਵੀ ਸੀ ਨਾਲ, ਕੋਈ ਵੱਡਾ ਹੂੰ ਪੋਸ਼ ਏਰੀਆ ਇਹ ਦਰਸ਼ਨ ਨਗਰ, ਪੋਸ਼ ਏਰੀਆ, ਗੁਰੂ ਘਰ ਵੀ ਦਾ ਨਾਲ, ਸਾਰਾ ਕੁਝ ਨਾਲ ਦਾ।
ਫਾਇਰ ਬ੍ਰਿਗੇਡ ਮੀਨਸ ਹੀ ਐਮਰਜੈਂਸੀ ਚੌਵੀ ਆਵਰ। ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ। ਸਿਲੰਡਰ ਬਚ ਗਏ ਨੇ। ਹਾਂ, ਪੰਜ ਸਿਲੰਡਰ ਸੀਗੇ ਅੰਦਰ, ਪੰਜ ਸਿਲੰਡਰ ਸੀ, ਬਚ ਗਏ ਆ।
ਅੱਛਾ ਜੀ। ਹੂੰ
ਲੇਕਿਨ ਕਹਿਣ ਦਾ ਮਤਲਬ ਇਹ ਹੈਗਾ ਵੀ ਜੇ ਉਹ ਜਿੱਦਾਂ ਉਹ ਲਾਪਰਵਾਹੀ ਕੀਤੀ, ਜੇ ਕੋਈ ਇਦਾਂ ਦਾ ਕੰਮ ਹੋ ਜਾਂਦਾ ਫਿਰ ਅ- ਹਾਲੇ ਕਿ ਜਦੋਂ ਉਹ ਆਪ ਆਏ ਨੇ, ਕੋਈ ਇੰਨਾ ਜ਼ਿਆਦਾ ਅੱਗ ਨਹੀਂ ਸੀ ਹੈਗੀ।
ਹੂੰ ਕੌਣ ਜ਼ਿੰਮੇਵਾਰ ਸੀ? ਹੂੰ ਲੱਗਦਾ ਸ਼ਰਮਾ ਜੀ ਬਦਲਾਵ ਜ਼ਿਆਦਾ ਹੋ ਗਿਆ ਸਰਕਾਰਾਂ ਦਾ, ਕਹਿੰਦਾ ਇੰਨਾ ਦੇਖਦੇ ਨਹੀਂ ਪਏ, ਧਿਆਨ ਨਹੀਂ ਇਹਦਾ।
ਬਦਲਾਵ ਬਦਲਾਵ ਤਾਂ ਹੋ ਹੀ ਜਾਣਾ ਹੈ, ਲੇਕਿਨ ਹੱਲੇ ਨੁਕਸਾਨ ਹੋਇਆ, ਉਹ ਬਹੁਤ ਵੱਡੀ ਘਟਨਾ ਹੈ।
ਠੀਕ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਦਰਸ਼ਨ ਨਗਰ ਦੇ ਕੋਲ ਇੱਕ ਸਵੀਟ ਦੇਖੋ, ਸਵੇਰੇ ਸੱਤ ਵਜੇ ਅੱਗ ਲੱਗਦੀ। ਉਹਨਾਂ ਦਾ ਕਹਿਣਾ ਦਾ ਸਵੇਰੇ ਆਪਾਂ ਆਪ ਉਠਾਉਣ ਵਾਸਤੇ ਗਏ ਫਾਇਰ ਗੇਟ ਵਾਲੇ, ਉਹਨਾਂ ਦਾ ਕਹਿਣਾ ਸੀ।